ਨਾਂ ਸੁਖਵਿੰਦਰ ਸਿੰਘ ਹੈ, ਭਿੰਡਰ ਡੈਰੀ ਮੈਂ ਕਰ ਰਿਹਾ ਜੀ। ਇਹ ਲਗਭਗ 6:15 ਵਜੇ ਤੋਂ ਬਾਅਦ ਦੀ ਗੱਲ ਹੈ, 6:30 ਤੋਂ ਪਹਿਲਾਂ ਪਹਿਲਾਂ ਦੀ ਗੱਲ ਹੈ। ਇੱਕ ਕਾਰ ਰੁਕੀ ਆਣ ਕੇ, ਕਾਰ ਸਾਈਡ 'ਤੇ ਲਾ ਕੇ ਉਹ ਦੋ ਜਣੇ ਲੇਡੀ ਔਰ ਜੈਂਟਸ ਆ ਗਏ। ਉਹ ਮੈਨੂੰ ਕਹਿਣ ਲੱਗੇ ਵੀ ਉਹ ਬੋਲੇ ਨਹੀਂ, ਉਹ ਪੋਜ ਦੇ ਵੱਲ ਇਸ਼ਾਰਾ ਕੀਤਾ ਕਿ ਉਹ ਅਸੀਂ ਲੈਣੀ, ਕਰੀਮ ਵਾਲਾ ਪੋਜ ਸੀ। ਉਹ ਮੈਂ ਦੇਣ ਲੱਗਿਆ ਤਾਂ ਉਹ ਅੰਦਰ ਆ ਵੜੇ। ਜਦੇ ਜਦੇ ਉਹ ਗੱਲੇ ਨੂੰ ਆਣ ਕੇ ਝਪਟ ਪਏ ਔਰ ਲਗਭਗ ਉਹਨਾਂ ਨੇ ਮੈਨੂੰ ਡਾਲਰਾਂ ਦੇ ਵਿੱਚ ਉਲਝਾ ਉਲਝੂ ਕੇ, NRI ਦੱਸਦੇ ਸੀ ਆਪਣੇ ਆਪ ਨੂੰ, ਔਰ ਮੈਨੂੰ ਪੁੱਛਣ ਲੱਗੇ ਕਿਸੇ ਚੰਗੇ ਹੋਟਲ 'ਤੇ ਖਾਣਾ ਖਾਣਾ ਸੀ। ਜਿਵੇਂ ਕਿ ਮੈਨੂੰ ਮਾੜੀ ਮੋਟੀ ਆਉਂਦੀ ਸੀ, ਮੈਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਅਤੇ ਉਹਨਾਂ ਨੇ ਜਦ ਹੀ ਉਹ ਨੋਟਾਂ ਦੀ ਇੱਕ ਗੱਟੀ, ਜਿਹਦੇ 'ਚ ਲਗਭਗ 54-55 ਹਜ਼ਾਰ ਰੁਪਈਆ ਸੀ, ਉਹ ਬੋਚ ਲਈ ਅਤੇ ਦੂਜੀ ਇੱਕ 50,000 ਦੀ ਗੱਟੀ ਖਿਲਾ ਖਲੋੜ ਦਿੱਤੀ ਔਰ ਇੱਦਾਂ ਉੱਦਾਂ ਹੱਥ ਮਾਰਨ ਲੱਗ ਗਏ। ਮੈਨੂੰ ਉਲਝਾ ਲਿਆ ਤਾਂ ਉਹ ਇੰਨੇ ਪੈਸੇ ਲੈ ਕੇ ਫਰਾਰ ਰਫੂ ਚੱਕਰ ਹੋ ਗਏ।
ਤੁਹਾਨੂੰ ਕਿਵੇਂ ਪਤਾ ਲੱਗਿਆ ਸਾਰੀ ਵਾਰਦਾਤ ਦਾ?
ਮੈਂ ਉਹ ਬਾਅਦ 'ਚ ਜਦੋਂ ਮੈਂ ਪੈਸੇ ਇਕੱਠੇ ਕਰਨ ਲੱਗਿਆ ਤਾਂ ਬਾਅਦ ਦੇਖਿਆ ਤਾਂ ਉਹ ਗੱਟੀ ਜਿਹੜੀ ਵੱਧ ਪੈਸੇ ਵਾਲੀ ਸੀ, 54-55 ਹਜ਼ਾਰ ਲਗਭਗ, ਉਹ ਹੈ ਨਹੀਂ ਸੀ। ਅਤੇ ਮੈਂ ਉਦੋਂ ਹੀ ਬਾਹਰ ਨਿਕਲ ਕੇ ਰੌਲਾ ਪਾਇਆ, ਉਦੋਂ ਨੂੰ ਉਹ ਨਿਕਲ ਚੁੱਕੇ ਸੀ। ਲਗਭਗ ਮੇਰੇ ਹਿਸਾਬ ਨਾਲ 1 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਹੋਣਗੇ। ਔਰ ਮੈਂ ਉਦੋਂ ਹੀ ਆਪਣੇ ਬੇਟੇ ਨੂੰ ਫੋਨ ਲਾਇਆ। ਉਹ ਤੋਂ ਬਾਅਦ ਮੈਂ ਸਿਟੀ ਥਾਣੇ ਗਿਆ। ਸਿਟੀ ਥਾਣੇ ਜਾ ਕੇ ਲਗਭਗ ਕੰਪਲੇਂਟ ਕਰਾਈ। 6:30 ਵਜੇ ਤੋਂ ਲੈ ਕੇ 6:35 37 ਮਿੰਟ ਦੀ ਗੱਲ ਹੋ ਗਈ ਜਦੋਂ ਮੈਂ ਸਿਟੀ ਥਾਣੇ ਚਲਾ ਗਿਆ। ਉੱਥੇ ਵੀ ਸਾਡੀ ਕਿਸੇ ਨੇ ਪੁੱਛ ਗਿਣਤ ਨਹੀਂ ਕੀਤੀ, ਕਿੱਦਾਂ ਆ ਵੜੇ। ਮੈਨੂੰ ਉਲਟੇ ਸਵਾਲ ਜਵਾਬ ਉਹ ਕਰਨ ਲੱਗੇ ਵੀ ਤੁਹਾਡੇ ਕੋਈ ਰਿਸ਼ਤੇਦਾਰ ਸੀ ਜਿਨ੍ਹਾਂ ਨਾਲ ਤੁਸੀਂ ਇੱਦਾਂ ਦਾ। ਮੈਨੂੰ ਨਹੀਂ ਪਤਾ ਲੱਗਿਆ ਕਿਵੇਂ ਕਰਿਆ, ਕਿਵੇਂ ਨਹੀਂ ਕਰਿਆ। ਮੈਂ ਹੱਕਾ ਬੱਕਾ ਰਹਿ ਗਿਆ ਜਦੋਂ ਇਹ ਵਾਰਦਾਤ ਹੋ ਗਈ।